Shiromani Akali Dal ਦਾ ਜਿਹੜਾ ਨਾਰਾਜ਼ ਧੜਾ ਹੈ, ਉਹ ਵੱਡੇ ਪ੍ਰੋਗਰਾਮ ਕਰਨ ਦੀ ਤਿਆਰੀ ਦੇ ਵਿੱਚ।
ਵੱਡਾ ਚੈਲੰਜ ਹੈ ਜੀ ਇਹ, ਬੜਾ ਵੱਡਾ ਚੈਲੰਜ। Sukhbir Badal ਬਾਰੇ ਦੋ ਪ੍ਰੋਗਰਾਮ ਰੱਖੇ ਨੇ ਜੀ, ਇੱਕ ਪੰਦਰਾਂ ਤਾਂ ਆਈ ਗਈ ਹੈ, ਪੰਦਰਾਂ ਆਈ ਗਈ ਹੈ ਜੀ, ਤੇ ਪ੍ਰੋਗਰਾਮ ਵੱਡੇ ਹੋਣਗੇ ਜੀ। ਕਿੱਥੇ ਹੋਣਗੇ ਇਹ ਅਜੇ ਤੈਅ ਨਹੀਂ ਹੋਇਆ, ਸ਼ਾਇਦ ਪਹਿਲਾ ਪ੍ਰੋਗਰਾਮ ਮੇਰੇ ਖਿਆਲ ਪਟਿਆਲੇ ਕਰਨ ਉਹ।
ਤੇ Shiromani Akali Dal ਦਾ ਜਿਹੜਾ ਨਾਰਾਜ਼ ਧੜਾ ਹੈ, ਉਹ ਵੱਡੇ ਪ੍ਰੋਗਰਾਮ ਕਰਨ ਦੀ ਤਿਆਰੀ ਦੇ ਵਿੱਚ ਹੈ। ਖਾਸ ਤੌਰ ਦੇ ਉੱਤੇ ਉਹਨਾਂ ਨੇ ਤਰੀਕਾਂ ਵੀ ਰੱਖਤੀਆਂ, ਪੰਦਰਾਂ ਜੁਲਾਈ ਨੂੰ ਤੇ ਚੌਵੀ ਸਤੰਬਰ ਨੂੰ ਦੋ ਵੱਡੇ ਪ੍ਰੋਗਰਾਮ ਕੀਤੇ ਜਾਣਗੇ। ਕੀ ਉਹਦੇ ਵਿੱਚ ਹੋਏਗਾ, ਕੀ ਉਹ ਸ਼ਕਤੀ ਪ੍ਰਦਰਸ਼ਨ ਹੋਣਗੇ ਜਾਂ ਫਿਰ Shiromani Akali Dal ਨੂੰ ਦਿਖਾਇਆ ਜਾਏਗਾ ਕਿ ਸਾਡੇ ਨਾਲ ਵੀ ਬਹੁਤ ਬੰਦੇ ਹੈਗੇ ਨੇ?
ਵੱਡਾ ਚੈਲੰਜ ਹੈ ਜੀ ਇਹ, ਬੜਾ ਵੱਡਾ ਚੈਲੰਜ। Sukhbir Badal ਬਾਰੇ ਦੋ ਪ੍ਰੋਗਰਾਮ ਰੱਖੇ ਨੇ ਜੀ, ਇੱਕ ਪੰਦਰਾਂ ਤਾਂ ਆਈ ਗਈ ਆ, ਅੱਜ ਗਿਆਰਾਂ ਮੇਰੇ ਖਿਆਲ ਚ ਗਿਆਰਾਂ ਤਰੀਕ ਅੱਜ, ਪੰਦਰਾਂ ਆਈ ਗਈ ਹੈ ਜੀ, ਤੇ ਪ੍ਰੋਗਰਾਮ ਵੱਡੇ ਹੋਣਗੇ ਜੀ।
ਹਾਂਜੀ,
ਕਿੱਥੇ ਹੋਣਗੇ ਇਹ ਅਜੇ ਤੈਅ ਨਹੀਂ ਹੋਇਆ, ਸ਼ਾਇਦ ਪਹਿਲਾ ਪ੍ਰੋਗਰਾਮ ਮੇਰੇ ਖਿਆਲ ਪਟਿਆਲੇ ਕਰਨ ਉਹ, ਕਿ ਪਟਿਆਲੇ ਦੀ ਬੜੀ ਵੱਡੀ ਗਿਣਤੀ ਗਏ ਨੇ ਉੱਧਰੋਂ, ਪਟਿਆਲਾ ਬੜਾ ਵੱਡੀ ਗਿਣਤੀ ਗਏ ਨੇ ਜੀ ਉਹ। Chandumajra ਸਾਹਿਬ ਪਟਿਆਲੇ ਤੋਂ, ਸੁਰਜੀਤ ਸਿੰਘ ਰੱਖੜਾ ਪਟਿਆਲੇ ਤੋਂ, ਤੇ ਸਤਵਿੰਦਰ ਸਿੰਘ ਟੌਹੜਾ ਪਟਿਆਲੇ ਤੋਂ, ਕੁਲਦੀਪ ਸਿੰਘ ਨਸੂਪੁਰ ਪਟਿਆਲੇ ਤੋਂ, ਠੀਕ ਹੈ ਨਾ ਜੀ, ਅਤੇ ਹਰਵਿੰਦਰ ਸਿੰਘ Chandumajra ਪਟਿਆਲੇ ਤੋਂ, ਗੁਰਚਰਨ ਸਿੰਘ ਟੌਹੜੇ ਦਾ ਪਰਿਵਾਰ ਪਟਿਆਲੇ ਤੋਂ, ਕੁਲਦੀਪ ਕੌਰ ਟੌਹੜਾ ਸ਼੍ਰੋਮਣੀ ਕਮੇਟੀ ਮੈਂਬਰ ਪਟਿਆਲੇ ਤੋਂ। ਪਟਿਆਲੇ ਦੇ ਖਾਸੇ ਨੇ ਜਿਹੜੇ ਗਏ।
ਜਲੰਧਰ ਹੋ ਸਕਦਾ,
ਜੋ ਜਲੰਧਰ ਹੋ ਸਕਦਾ, ਜਲੰਧਰ ਵੀ ਕੰਮ ਕਾਫੀ ਹੋਇਆ, ਕਪੂਰਥਲਾ, ਜਲੰਧਰ ਵੀ ਹੋ ਸਕਦਾ।
ਕਪੂਰਥਲਾ, ਜਲੰਧਰ,
ਤੇ ਦੂਜਾ ਆ ਮਜੀਠੀਆ ਕਿੱਥੋਂ ਨਾ ਆਪਣਾ ਮਲੂਕਾ ਕਿੱਥੋਂ, ਬਠਿੰਡੇ ਹੋ ਇਹ?
ਬਠਿੰਡੇ
ਬਠਿੰਡੇ ਵਾਲੇ ਪਾਸੇ ਵੀ ਹੋ ਸਕਦਾ ਕੰਮ, ਪਰ ਬਠਿੰਡੇ ਮੇਰੇ ਖਿਆਲ ਚ ਅਜੇ ਹੈਗਾ Sukhbir Badal ਦਾ ਸਹਿਕ ਰਿਹਾ, ਅਜੇ ਉਹ ਸਹਿਕ ਰਿਹਾ ਸਭ ਤੋਂ ਮੈਂ ਤਾਂ ਕਹਦਾ ਕਿ ਬੀਬੀ ਜਿੱਤ ਚੁੱਕੀ ਆ ਉੱਥੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ,
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।